ਖਬਰ ਸਾਂਝੀ ਕਰ ਰਹੇ ਹਾਂ ਬਠਿੰਡਾ ਦੇ ਜਿੱਥੋਂ ਇੱਕ ਕੁੜੀ ਦੀ ਮੌਤ ਦੀ ਖਬਰ ਸਾਹਮਣੇ ਸਹੁਰਾ ਪਰਿਵਾਰ ਦੇ ਵੱਲੋਂ ਕਤਲ ਕੀਤਾ ਗਿਆ ਹੈ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਹਨ ਕੁੜੀ ਦੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਜੇ ਲਗਾਤਾਰ ਕੁੱਟਮਾਰ ਕੀਤੀ ਜਾਂਦੀ ਸੀ ਦਾਜ ਦੀ ਮੰਗ ਕੀਤੀ ਜਾਂਦੇ ਸੀ ਜਿਸ ਦਾ ਚਾਲਿਆ ਉਹਨਾਂ ਦੀ ਕੁੜੀ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਇਸ ਦੇ ਚੱਲਦੇ ਚੱਲਦੇ ਹਨ ਜਿਵੇਂ ਪਰਿਵਾਰ ਦੇ ਖਿਲਾਫ ਸਹੁਰੇ ਪਰਿਵਾਰ ਦੇ ਖਿਲਾਫ ਜੇ ਕਾਰਵਾਈ ਵੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮਾਮਲੇ ਦਰਜ ਕੀਤੇ ਜਾ ਚੁੱਕੇ ਹਨ ਤੇ ਪਰਿਵਾਰ ਵੱਲੋਂ ਜੇ ਲਗਾਤਾਰ ਮੰਗ ਕੀਤੀ ਜਾ ਰਹੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਸਹੁਰਾ ਪਰਿਵਾਰ ਨੂੰ ਲਾਜਲ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਦੇ ਇਕੱਲੇ ਤੇ ਹੀ ਸੀਗੀ ਜਿਸ ਨੂੰ ਉਹਨਾਂ ਨੇ ਮੌਤ ਦੇ ਕਾਰਡ ਕਰ ਦਿੱਤਾ ਅੱਗੋਂ ਇਸ ਮਾਮਲੇ ਦੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ ਤੁਸੀਂ ਆਪ ਹੀ ਸੁਣ ਲਓ ਕੀ ਗੱਲ ਕੀ ਹੋਈ ਬਸ ਹੋਣੇ ਕੀ ਸੀ ਬਸ ਹੋਣਾ ਮੈਨੂੰ ਦੀ ਕੁੜੀ ਿੱਲੀਆ ਬਲੱਡ ਘਟ ਗਿਆ ਗਮ ਹੋ ਗਈ ਜਦੋਂ ਸਿਕਾਇਤ ਪਹੜ ਜਾਣਾ ਰੁਕੀ ਪਈ ਸੀ ਤੁਹਾਨੂੰ ਜੀ ਇੰਨੇ ਹੀ ਪਤਾ ਕੋਸਾ ਉਹ ਦੱਸ ਕੇ ਨਹੀਂ ਗਈ ਕੋਸਾ ਵੜੀ ਗਾੜ ਕਰਦਾ ਤੇ ਉਸ ਤੋਂ ਬਾਅਦ ਇਹ ਐਸੀ ਕੋਲੇਗਾ ਦੇ ਬਕ ਕੋਈ ਕੋਲਪਨ ਕਾਢਣ ਵਾਲੀ ਨਹੀਂ ਕਰੀ। ਤਾਂ ਦੇ ਹੀ ਬਿਅਰ ਬਿਅਰ ਕਿੰਨਾ ਟਾਈਮ ਕੈਨੂ ਤੋਂ ਅਮੀ ਨਹੀਂ ਹੋਗੇ ਸਿਬੀਆ ਕੀ ਉਸ ਤੋਂ ਪਹਿਲਾਂ ਕੋਈ ਫੋਨ ਆਉਂਦੇ ਸੀ ਕਿ ਤੁਹਾਨੂੰ ਪਰੇਸ਼ਾਨ ਕੀਤਾ ਹੈ। ਦੇ ਹੋਣੋਂ ਦੇ ਸੀ 10 ਮਹੀਨੇ ਆਖਰੀ ਵਿੱਚ ਲਿਆ ਚੁੱਕੀ ਸੀ 3 ਮਹੀਨਾ ਕਰ ਗਈ। ਮੈਂ ਵੀ ਯਾਦ ਹੈ ਕਿ ਆ ਰਾਈ ਲੈ ਗਏ ਸੀਗੇ। ਤੇ ਉਪਵਾਸ ਦੀ ਕੰਨੀ ਵੀ ਠੀਕ ਆ ਠੀਕ ਰਹੀ 2-3 ਮਹੀਨੇ ਤੱਕ ਰਹੀ ਹੁਣ ਫੇਰ ਹੋਮ ਨੀ ਕੋਟੀ ਕਰਦੇ ਸੀ ਬਾਹਰ ਨਾਲ ਲਿਆ ਕਰਦੇ ਸੀ ਕਿੱਥੇ ਮਾਰੇ ਕਦੋਂ ਗਿਆ ਹਾਂ ਸਾਡੇ ਸਵੇਰੇ 7 ਵਜੇ ਫੋਨ ਆਇਆ ਜੀ ਉਦੋਂ ਤਾਂ ਪਹਿਲਾਂ ਹੀ ਮੁੱਕੀ ਵੀ ਸੀ ਜਦੋਂ ਜੜਵੇ ਲੈ ਕੇ ਆਏ ਉਦੋਂ ਪਹਿਲਾਂ ਘਰ ਹੀ ਮੁੱਕੀ ਸੀਗੀ ਮਾਰੀ ਜੀ ਜਦੋਂ ਗਏ ਉੱਥੇ ਕੀ ਕਿਹਾ ਗਿਆ ਉਹਨਾਂ ਨੇ ਕਿਹਾ ਵੀ ਬਲੱਡ ਘਟ ਗਿਆ ਗੰਮ ਹੋ ਗਈ ਐ ਜੀ ਤੇ ਉੱਥੇ ਜੀ ਪਤਾ ਲੱਗ ਗਿਆ ਜਦੋਂ ਮੂੰਹ ਨਾਲ ਤੇ 9 ਵਜੇ ਪਹੇਚੀ ਸੀ ਕਿ ਮੁੱਕੀ ਪਈ ਸੀ ਸਾਡੇ ਜਾਂਦਾ ਉਹਨਾਂ ਕਿ ਉਸ ਇੰਨੇ ਹੀ ਉਹਨਾਂ ਨੇ ਕਿਹਾ ਵੀ ਬਲੱਡ ਘਟ ਗਿਆ ਤੇ ਉਹ ਉਹ ਕਹਿੰਦਾ ਕਿ ਇਹ ਕਿੱਥੋਂ ਲੈ ਆ। ਅੱਜ ਉਹ ਮੈਨਾਂ ਐਮ ਐਸ ਸੀ ਦੀ ਸਾਹ ਹੋਂ। ਇਹਨੇ ਜੀ ਦੋ ਦਿਨ ਲੈ ਲੇ। ਦੋ ਦਿਨ ਅਸੀਂ ਫਿਰ ਹੜਦੇ ਆਂਗੇ। ਉਹ ਕੀ ਕੀਤਾ ਕਿ ਕੀ ਗੱਲ ਬਣ। ਹਾਂ ਜੀ ਚੱਲੇ ਜਾ ਰਹੇ ਹਾਂ। ਇਸ ਵਾਰ ਮੁਟਿਆਪੇ। ਅਸੀਂ ਇਹ ਪਰਿਵਾਰ ਨਾਲ ਹੁਣ ਅੰਦਰ ਥੋੜੇ ਸਾਹਮਣੇ ਖੜਿਆ ਨੇ। ਇਹਨਾਂ ਨੇ ਹੁਣ ਵਿਸ਼ਵਾਸ ਤੋਂ ਆਇਆ ਕਿ ਸਵੇਰ ਦਾ ਪਰਸੋਂ ਦੇ ਦਿਨ ਦੋ ਦਿਨਾਂ ਚ ਅਸੀਂ ਘਟ ਕੇ ਵੜ ਕੇ ਤੁਹਾਡੇ ਪੇਸ਼ ਕਰਦੇ ਆਂ। ਇਹ और छाने से भी रे भी स्वेज़ स्टाफ जी टेबली लग गया ये जुम्बे भरी लग गया तो बाकी तो मैं सारा लोग बिचवाए हैं। तो ये जो पता है ना वो पता है ना बिचवाए हैं। ये असीम लोग रहता है क्या कार्डेट बस्ती में ये क्या कहना चाहिए कि शायद उनको पहले ही पार्टी के दो दिन तक अपने लड़िया पाप ਨਨ ਪੱਨੇਵਲਾ ਰਹਿ ਨਾਇ ਜਰਨ ਬੈਠੀਆਂ ਅੱਜ ਜਿਹੜਾ ਆ ਗਿਆ ਵੀ ਤਕਰੀਬਨ 50 ਦੇੰਦੇ ਬੀਤਣ ਦੇ ਬਾਵਜੂਦ ਜਿਹੜਾ ਬਹਿਮੰਦਵਾਨੇ ਦੀ ਬੁੱਢੀ ਸੀਗੀ ਜੰਗੀ ਰਾਣੇ ਵਿਆਹੀ ਹੋਈ ਸੀ ਸਾਲ ਪਹਿਲਾਂ ਦੀ ਗੱਲ ਹੈ ਇਹ ਤੇ ਉਹਦਾ 50ਵਾਂ ਹੋ ਗਿਆ ਯਾਨੀ ਮਰਦ ਕਰੇ ਨੂੰ ਉਹਦੀ ਹੱਤਿਆ ਕਰਤੀ ਚਾਰ ਪਰਿਵਾਰ ਦੇ ਜੀ ਆ ਉਹ ਜੰਗੀ ਰਾਣੇ ਦੇ ਤੇ ਤਿੰਨਾਂ ਨੂੰ ਰੈਸਟ ਪਾ ਦਿੱਤੀ ਚੌਥੇ ਜਿਹੜੀ ਉਹਦੀ ਨਾਨਾ ਜਿਹੜੀ ਕੁੜੀ ਦੀ ਹੱਤਿਆ ਕਰੀ ਸੀ ਉਹ ਉਹ ਹਜੇ ਤਾਂ ਹੀ ਜਾਣੀ ਉਹ ਬਾਹਰ ਹੈ ਤੇ ਲਗਾਤਾਰ ਜਾਣੀ ਆਏ ਖੁੱਲ ਦਿੱਤੀ ਹੋਈ ਆ ਪ੍ਰਚਾਰਕ 1:00 ਵਜੇ ਸੀ ਇਹ ਕਹਿਣਾ ਠੀਕ ਆ ਬਾਤ ਨਹੀਂ ਆਉਗਾ ਦੀ ਪੁੱਤ ਜਿਹੜੀ ਕਹਾਣੀ ਬਣ ਗਈ ਪਰ ਫੌਰੀ ਇਹ ਪਰਿਵਾਰ ਨੂੰ ਨਾਲ ਦੀ ਨਾਲ ਇਨਸਾਫ ਮਿਲਣਾ ਚਾਹੀਦਾ ਸੀ ਰੈਸਟ ਪਾਉਦੇ ਤਾਂ ਕਾਨੂੰਨੀ ਪ੍ਰਕਿਰਿਆ ਕੀ ਹੁੰਦੀ ਆ ਉਹਦਾ ਨਹੀਂ ਸਾਨੂੰ ਬਾਹਲਾ ਕੋਈ ਰੌਲਾ ਸਾਡਾ ਅਸੀਂ ਕਹਿੰਦੇ ਆ ਫੌਰੀ ਰੈਸਟ ਪਾਈ ਜਾਵੇ ਨਾ ਜਿਹੜਾ ਦੋਸ਼ੀ ਆ ਨਾ ਉਹ ਜਾਂ ਫਰਿਆ ਪਰਚੇ 'ਚ ਨਾ ਉਹਦਾ ਬਲਜਿੰਦਰ ਕੌਰ ਦਾ ਉਹਨੂੰ ਹਲੇ ਤਾਂ ਹੀ ਜਾਣੀ ਰੈਸਟ ਨਹੀਂ ਪਾਈ ਉਹਦੀ ਹੁਣ ਅੱਜ ਜਾਣੀ ਇੱਥੇ ਵੱਡੇ ਕੱਟ 'ਚ ਅਸੀਂ ਆਏ ਆ ਦੁਬਾਰੇ ਕਿਉਂਕਿ ਤਿੰਨ ਪੰਜ ਦਿਨ ਹੋ ਗਏ ਦੋ ਦਿਨਾਂ ਦਾ ਭਰੋਸਾ ਉਹਨੂੰ ਦਿੱਤਾ ਸੀ ਅਸੀਂ ਦੋ ਦਿਨ ਲਗਾ ਕੇ ਪੰਜਵੇਂ ਦਿਨ ਫੇਰ ਆਏ ਆ ਫੋਲ ਵੀ ਇਸ ਤਰ੍ਹਾਂ ਹੀ ਆ ਦੋ ਦਿਨਾਂ ਦਾ ਭਰੋਸਾ ਦਿੱਤਾ ਤੀਜੇ ਦਿਨ ਅਸੀਂ ਸਾਡੀ ਬੇਨਤੀ ਹੋਊਗੀ ਕਿਉਂਕਿ ਅਸੀਂ ਪਰਿਵਾਰ ਨੂੰ ਕੋਈ ਮੂਹਰ ਖਾਣ ਜੋਗਰੇ ਨਹੀਂ ਕਿਉਂਕਿ ਜੱਥੇਬੰਦੀ ਆ ਜੇ ਅਸੀਂ ਇਹੋ ਜੇ ਕੰਮ ਵਾਸਤੇ ਖੜਾਗੇ ਨਾ ਫਿਰ ਸਤੂ ਕਰਾਉਣਾ ਕੀ ਹੈ ਕਿਸੇ ਨੇ ਅਸੀਂ 2 ਦਿਨ ਵੇਟ ਕਰਕੇ ਹੋਰ ਤੀਜੇ ਦਿਨ ਜਾਨੀ ਇੱਥੇ ਆਵਾਂਗੇ ਫਿਰ ਲਗਾਤਾਰ ਇਹਨੂੰ ਜਾਨੀ ਚਲਾਵਾਂਗੇ ਕਿ ਹਜੇ ਤਾਈਂ ਕੋਈ ਸਾਬਨਾ ਬਿਲਕੁਲ ਜੀਓ ਦਾ ਆਫਰ ਲੈਟਰ ਆਇਆ ਸੀ ਪੜ੍ਹਾਈ ਬਹੁਤ ਕਰੀ ਸੀ 2 ਦਿਨ ਪਹਿਲਾਂ ਆਫਰ ਲੈਟਰ ਆਇਆ ਸੀ ਉਹਨੇ ਬਾਹਰ ਜਾਣਾ ਸੀ ਕੋਈ ਤਾਂ ਹੈ ਇਹਦਾ ਮਾਵਲਾ ਸੀਗਾ ਕਿਉਂਕਿ ਲੰਬ ਮੈਰਿਜ ਦੇ ਮਾਵਲੇ ਇਹੋ ਜਿਹੇ ਹੁੰਦੇ ਆ ਉਹ 18 ਤਾਂ ਉਹ ਭਾਵਕ ਹੁੰਦੇ ਹੁੰਦੇ ਆਪਦੇ ਉਸ ਗੇੜ ਚ ਉਦੋਂ ਵਾਰ ਫਿਰ ਉਹ ਮੰਨ ਕਰਦੇ ਆ ਵੀ ਸਾਨੂੰ ਭਈ ਦਹੇਜ ਵੀ ਪੂਰਾ ਦਿੱਤਾ ਜਾਵੇ ਜਾਨੀ ਇਹੋ ਜਿਹੀਆਂ ਗੱਲਾਂ ਨੂੰ ਲੈ ਕੇ ਕੋਈ ਮਾਮਲਾ ਸੀਗਾ ਹਾਂ ਲਾਮਾਂਜ ਹੋਈ ਸੀ ਪਰ ਦੁੱਖ ਦੀ ਗੱਲ ਇਹ ਹੈ ਵੀ ਐਂ ਕਿਸੇ ਦੀ ਆਤਮ ਹੱਤਿਆ ਕਰ ਦੇਣੀ ਇਹ ਦਰੋ ਦਿਨ ਇਸ ਬਿੱਲਾ ਨੂੰ ਘੜਾਵਾ ਮਿਲ ਰਿਹਾ ਜੇ ਇੱਥੇ ਨਾ ਪ੍ਰਸ਼ਾਸਨ ਨੇ ਨਾਂ ਪਾਈ ਤਾਂ ਇਹ ਗੱਲਾਂ ਆਮ ਹੀ ਬਣ ਜਾਣਗੀਆਂ ਆਮ ਬਣੀਆਂ ਹੀ ਪਈਆਂ ਕੋਈ ਇਹਦੇ ਚੱਕ ਨਹੀਂ ਇਹ ਬਹਿਮਣ ਦਵਾਨੇ ਤੋਂ ਜੰਗੀ ਰਾਣੀ ਕੁੜੀਆ ਵਿਆਹੀ ਸੀ 7 ਸਾਲ ਹੋ ਗਿਆ ਹਾਂ ਬਹਿਮਣ ਦਵਾਨੇ ਤੋਂ ਤੇ ਉਹ ਕੁੜੀਆਂ ਦੀ ਮਤਲਬ ਸਾਰੇ ਪਰਿਵਾਰ ਨੇ ਮਾਰਤੀ ਵਿੱਚ ਉਹਦੀ ਨਨਾਨ ਉਹਦੀ ਸੱਸ ਸਹੁਰੇ ਵਾਲਾ ਤੇ ਸੋਹਰਾ ਪਰੰਤੂ ਚਾਰਾਂ ਦੇ ਪਰਚਾ ਤਾਂ ਕਰ ਲਿਆ ਦਰਜ ਕੁੜੀ ਨੂੰ ਬਚਾਇਆ ਜਾ ਰਿਹਾ ਉਹਦੇ ਤੇ ਅੱਜ ਤੱਕ ਰੇਡ ਹੀ ਨਹੀਂ ਕਰੀ 45 ਦਿਨ ਹੋ ਗਏ ਕਿੰਨੇ ਦਿਨ ਹੋ ਗਏ ਲਗਭਗ 45 ਦਿਨ ਹੋ ਗਏ ਜੀ 55 ਦਿਨ 55 ਦਿਨ ਆਪਕੋ ਜੋ ਇਸ ਮਾਮਲੇ ਨੂੰ ਲੈ ਕੇ ਤੁਸੀਂ ਪ੍ਰਸ਼ਾਸਨ ਨੂੰ ਮਿਲੇ ਨਹੀਂ ਬਹੁਤ ਵਾਰੀ ਮਿਲੇ ਜੀ ਮਤਲਬ ਥਾਣਾ ਸਾਦਰ ਨੂੰ ਵੀ ਮਿਲੇ ਮਤਲਬ ਇਹ ਕੁੜੀ ਦੇ ਨਾਨਕੇ ਪਿੰਡ ਦਿਉਣਾ ਅਸੀਂ ਦਿਉਣ ਤੋਂ ਆਂ ਬੇਮਨ ਤੋਂ ਉਹਨਾਂ ਦੀ ਲੜਕੀ ਸੀ ਵਿਆਹ ਹੀ ਜੰਗੀ ਰਾਣੀ ਹੈ ਦੋਨੋਂ ਤਿੰਨਾਂ ਪਿੰਡਾਂ ਦੀਆਂ ਪਛਤਾਇ ਤੋਂ ਪਹਿਲਾਂ ਚ 5-6 ਵਾਰ ਇਕੱਠੀਆਂ ਹੋ ਚੁੱਕੀਆਂ ਡੀਐਸਪੀ ਮੈਡਮ ਨੂੰ ਮਿਲਿਆ ਉਹਨਾਂ ਨੇ ਵੀ ਵਿਸ਼ਵਾਸ ਦਵਾਇਆ ਪਹਿਲਾਂ ਇਸ ਤੋਂ ਪਹਿਲਾਂ ਵੀ ਆ ਕੇ ਮਤਲਬ ਮਿਲੇ ਉਦੋਂ ਵੀ ਵਿਸ਼ਵਾਸ ਦਵਾਇਆ ਜੇ ਐਸਐਸਪੀ ਦੇ ਮੈਡਮ ਦੇ ਆਏ ਸਾਂ ਐਸਐਸਪੀ ਮੈਡਮ ਹੈ ਨਹੀਂ ਐਸਪੀ ਐਚ ਆਏ ਨਹੀਂ ਗੱਲਬਾਤ ਲਈ ਹੈ ਜੇ ਗੱਲਬਾਤ ਚੱਲ ਰਹੀ ਆਂ ਤਾਂ ਟੀਮ ਗਈ ਹੋਈ ਹੈ ਉਹ ਬਾਹਰ ਆ ਕੇ ਦੱਸੋ ਜੋ ਵੀ ਫੈਸਲਾ ਹੁੰਦਾ ਪਰੰਤੂ ਅਸੀਂ ਤਾਂ ਕੋਈ ਇਹਦੇ ਤੋਂ ਸਾਨੂੰ ਨਾ ਤਾਂ ਧਰਨੇ ਲਾਉਣ ਦਾ ਚਾਅ ਆ ਅਸੀਤਾ ਆਪ ਦੀ ਨੌਜਵਾਨ ਲੜਕੀ ਮਰ ਗਈ ਉਹਦੇ ਲਈ ਇਨਸਾਫ ਚਾਹੀਦਾ ਵੀ ਜੋ ਲੜਕੀ ਦੇ ਮਰਜਮ ਨੇ ਉਹਨਾਂ ਨੂੰ ਗਿਰਫਤਾਰ ਕੀਤਾ ਜਾਵੇ ਇੱਕ ਲੜਕੀ ਜੇ ਭਗੌੜੀ ਆ ਕੁੜੀ ਦੀ ਨਰਾਨ ਉਹਦੇ ਤੇ ਕੋਈ ਰੇਡ ਹੀ ਨਹੀਂ ਕੀਤੀ ਅੱਜ ਤੱਕ ਕਿੰਨਾ ਆਖੀ ਕਿਉਂ ਲੱਗਦਾ ਕਿਉਂ ਨਹੀਂ ਕੀਤੀ ਕਿੱਥੇ ਲਗਾਵਾਂਗੇ ਇਹ ਹੁਣ ਤੁਹਾਨੂੰ ਪਤਾ ਹੀ ਆ ਅੱਜ ਕੱਲ ਹੋ ਸਕਦਾ ਗਾਂਧੀ ਦੀ ਕੋਈ ਸ਼ਾਰਸ਼ ਪੈ ਗਈ ਹੋਵੇ ਇਨਵੋਲਵ ਕਿੰਨੇ ਜਣੇ ਇਹਦੇ ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਕਤਾਹੀ ਹੈ ਉਹ ਕੋਕ ਜੇ ਦੂਜੇ ਤਿੰਨ ਮਰਦਾਂ ਤੋਂ ਫੜੇ ਜਾ ਸਕਦੇ ਆ ਤਾਂ ਉਹ ਕੁੜੀ ਕਿੱਥੇ ਪਹੁੰਚ ਸਕਦੀ ਸੀ ਉਹਦੇ ਨਾਨਕੇ ਪਰਿਵਾਰ ਮਾਮੇ ਚਾਚੇ ਤਾਈ ਕਿਸੇ ਨੂੰ ਵੀ ਜ਼ਿੰਮੇਵਾਰ ਕੀਤਾ ਜਾ ਸਕਦਾ ਜਦੋਂ ਪੁਲਿਸ ਚਾਹੇ ਤਾਂ ਕਦਿਆਂ ਨੂੰ ਮਨਾ ਲੈਂਦੀ ਹੈ ਆਪਣੀ ਨਾ ਰਿਕਾਰਡਿੰਗ ਚੱਲ ਰਹੀ ਹੈ ਪੁਲਿਸ ਜਦੋਂ ਪ੍ਰਸ਼ਾਸਨ ਚਾਹੇ ਤਾਂ ਇਹ ਕਦਿਆਂ ਨੂੰ ਕਹਿ ਸਕਦੀ ਹੈ ਵੀ ਤੂੰ ਛੇਰਾਂ ਮਤਲਬ ਇਹ ਕਹੇ ਇਹੋ ਜੀ ਗੱਲ ਨਹੀਂ ਵੀ ਉਹ ਲੜਕੀ ਫੜੀ ਨਾ ਜਾਂਦੀ ਜੇ ਪ੍ਰਸ਼ਾਸਨ ਚਾਹੁੰਦਾ ਉਹ ਕਿੱਦਾਂ ਦੀ ਜ਼ਿੰਮੇਵਾਰ ਹੋ ਚੁੱਕੀ ਹੁੰਦੀ ਉਹਨੂੰ ਬਚਾਇਆ ਜਾ ਰਿਹਾ ਵੀ ਉਹਦੀ ਕਿਤੇ ਬੇਲ ਹੋ ਜੇ ਉਹਨੇ ਬੇਲ ਅਪਲਾਈ ਵੀ ਕੀਤੀ ਸੀ ਇੱਥੋਂ ਰਿਜੈਕਟ ਹੋ ਗਈ ਉਹਨਾਂ ਹਾਈ ਕੋਰਟ ਚ ਉਹਦੀ ਬੇਲ ਅਪਲਾਈ ਕੀਤੀ ਹੋਈ ਹੈ ਪ੍ਰਸ਼ਾਜਨ ਚਾਹੁੰਦਾ ਵੀ ਹਾਈ ਕੋਰਟ ਚ ਉਹਨੂੰ ਲੀਵ ਮਿਲ ਜੇ ਤੇ ਅਸੀਂ ਗ੍ਰਿਫਤਾਰ ਨਾ ਪਈਏ ਅਸੀਂ ਜਾਣਦੇ ਹਾਂ ਵੀ ਉਹਦੀ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਉਸ ਤੋਂ ਬਾਅਦ ਚ ਬੇਲ ਤਾਂ ਆਪੇ ਸਾਰਿਆਂ ਨੂੰ ਮਿਲਦੀ ਹੈ ਜੋ ਵੀ ਪ੍ਰੋਸੈਸ ਕਾਨੂੰਨ ਮੁਤਾਬਕ ਬਣਦਾ ਹੈ ਉਹ ਆਪ ਦਾ ਪੂਰਾ ਕਰਨ ਇੱਕ ਬੇਮਣ ਦੀ ਵਾਨੇਪਿੰਟ ਦੀ ਕੁੜੀ ਚੰਗੀ ਰਾਣਾ ਮੈਰਿਡ ਹੈ ਉਹਦੀ ਉਹਦੇ ਨੌਲ ਪਰ ਲੋ ਡੌਰੀ ਡੈੱਟ ਦਾ ਪਰਚਾ ਲਿਸਟਡ ਹੋਇਆ ਸੀ ਨੰਦਿਕਾ ਥਾਣੇ ਦੇ ਵਿੱਚ ਉਹਦੇ ਵਿੱਚ ਉਸ ਕੁੜੀ ਦੀ ਡੈਥ ਦੇ ਜਿਹੜੇ 4 ਅਕਿਊਜ਼ ਸੀਗੇ ਉਹਦਾ ਹਸਬੰਡ ਉਹਦੇ ਫਾਦਨੇ ਲੋ ਮਦਰਨ ਲੋਡ ਸਿਸਟਰਨ ਲੋ ਉਹਦੇ ਵਿੱਚ ਜੇ ਤਿੰਨ ਦੋਸ਼ੀ ਫੜਨੇ ਸੀ ਜਿਹੜੇ ਉਹਦੇ ਨਾਨ ਹਨ ਉਹ ਹੱਦ ਤੱਕ ਅਸੀਂ ਅਰੈਸਟ ਨਹੀਂ ਕੀਤੀ ਉਸ ਕਰਕੇ ਧਰਨਾ ਦਿੱਤਾ ਗਿਆ ਸੀ ਕਿ ਉਹਦੇ ਨਾਨ ਉਹ ਵੀ ਜਲਦੀ ਜਲਦੀ ਅਰੈਸਟ ਕੀਤਾ ਜਾਵੇ ਤਾਂ ਸਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਸਮਬੋਲ ਦੇ ਟਾਈਮ ਤੇ ਜਾਵੇ 2 ਦਿਨ ਦੇ ਵਿੱਚ ਵਿੱਚ ਉਹ ਜਿਹੜੀ ਨਰਕੀਓ ਨੂੰ ਅਰੈਸਟ ਕਰੇ ਤੇ ਕੁਆਰੀ ਮੈਮ ਚਿੰਤਿਤ ਹੋ ਗਈ ਉਹ ਮੈਂ ਇਨਕੁਆਇਰੀ ਨਹੀਂ ਸੀ CIA 2 ਦੀ ਟੀਮ ਦੀ ਨਾਲ ਥਾਣੇ ਦੀ ਟੀਮ ਦੇ ਨਾਲ ਹੀ ਲਗਾਤੀ ਹੈ ਤਾਂ ਕਿ ਇਹ ਪ੍ਰੋਸੈਸ ਜਲਦੀ ਹੋ ਸਕੇ ਜਿਹੜੀ ਨਰਕੀ ਰਹਿੰਦੀ ਹੈ ਉਹਦਾ ਕੀ ਰੋਲ ਕਰ ਹੈ ਇਹਨਾਂ ਦੇ ਅਕੋਰਡਿੰਗ ਜੀ ਹੋਵੇ ਉਸ ਟਾਈਮ ਜਦੋਂ ਕੁੜੀ ਦੀ ਉਹ ਉਹ ਡਾਵੀਡ ਕੋਈ ਆ ਉਹਰੀ ਉਸ ਟਾਈਮ ਮੌਕੇ ਤੇ ਸੀ ਪਾਜਾ ਸੀ ਟੈਸਟੀਮੋਨੀ ਦੇ ਮਰ ਐ ਜੀ ਗਲਾ ਘੁੱਟ ਮੈਂ ਬੜੀ ਪੋਸਮਾਰਟਮ ਰਿਪੋਰਟ ਆਈ ਸੀ ਇਹ ਰਿਪੋਰਟ ਆਈ ਇਹ ਰਿਪੋਰਟ ਆਈ ਇਹ ਰਿਸਟਾਂਗੂਲੇਸ਼ਨ ਕਰਕੇ